ਹੁਣ ਸੰਧੂ ਸਾਹਿਬ, ਇੱਕ ਪਾਸੇ ਤਾਂ ਜਨਤਾ ਜਿਹੜੀ ਹੈ ਉਹ ਫ੍ਰੀ ਬਿਜਲੀ ਦਾ ਲਾਭ ਲੈ ਰਹੀ ਹੈ, ਦੂਜੇ ਪਾਸੇ ਬਿਜਲੀ ਚੋਰੀ ਤੇ ਵੀ ਬੜੇ ਮਾਮਲੇ ਸਾਹਮਣੇ ਆ ਰਹੇ ਨੇ। ਹੁਣ ਹੈਰਾਨੀਜਨਕ ਆંકੜਿਆਂ ਦੀ ਜੇ ਆਪਾਂ ਗੱਲ ਕਰੀਏ ਤਾਂ ਕਹਿੰਦੇ 2600 ਕਰੋੜ ਦੀ ਚੋਰੀ ਜਿਹੜੀ ਹੈ ਹੁਣ ਤੱਕ ਹੋ ਚੁੱਕੀ ਹੈ। ਕੁੰਡੀਆਂ ਲਾਉਂਦੇ ਨੇ ਲੋਕ, ਬਥੇਰਾ ਕੁਛ ਕਰਦੇ ਨੇ ਤੇ ਫਿਰ ਜਦੋਂ ਫੜੇ ਜਾਂਦੇ ਨੇ ਤਾਂ ਫਿਰ ਦਿੱਕਤ ਹੋ ਜਾਂਦੀ ਹੈ ਜੀ।
ਜੇ ਆਪਾਂ ਇਹੋ ਜਿਹੀ ਟਿੱਪਣੀ ਕਰ ਦਾਂਗੇ ਤਾਂ ਕਈ ਵਾਰ ਫਿਰ ਕਿਸੇ ਦੇ ਮਨ ਨੂੰ ਠੇਸ ਪਹੁੰਚ ਜਾਂਦੀ ਹੈ। ਜਦੋਂ ਸਾਨੂੰ ਸਰਕਾਰ ਸਹੂਲਤ ਦੇ ਰਹੀ ਹੈ, ਅਸੀਂ ਲੋਕ 600 ਯੂਨਿਟ ਲੈ ਕੇ ਵੀ ਸਬਰ ਨਹੀਂ ਕਰਦੇ, ਤਾਂ ਫਿਰ ਅਸੀਂ ਸਰਕਾਰ ਨੂੰ ਕਿਵੇਂ ਕਹਿ ਸਕਦੇ ਹਾਂ ਕਿ ਸਰਕਾਰ ਨੇ ਸਾਡੇ ਲਈ ਕੁਝ ਨਹੀਂ ਕੀਤਾ? ਮੁਫਤ ਦੀਆਂ ਸਹੂਲਤਾਂ ਦੀ ਬਜਾਏ ਰੋਜ਼ਗਾਰ ਦਿੱਤਾ ਜਾਵੇ ਨੌਜਵਾਨਾਂ ਨੂੰ ਸਹੀ ਕੰਮਕਾਜ ਦੇ ਰਾਹ ਪਾਇਆ ਜਾਵੇ ਤਾਂ ਜੋ ਉਹ ਮੁਫਤ ਦੀ ਸਹੂਲਤ ਲੈਣ ਨਾ, ਕਿਉਂਕਿ ਜਿਹਦੀ ਜੇਬ ਦੇ ਵਿੱਚ ਪੈਸੇ ਹੋਣਗੇ ਉਹਨੂੰ ਸਹੂਲਤ ਦੀ ਲੋੜ ਨਹੀਂ ਪੈਂਦੀ।
ਜੀ,
ਪਿਓ ਦੇ ਨਾਮ ਦੇ ਉੱਤੇ ਜਿਹੜਾ ਮੀਟਰ ਉਹ ਵੱਖਰਾ ਸੀਗਾ, ਪੁੱਤ ਨੇ ਵੀ ਕਿਹਾ ਵੀ ਆਪਾਂ 1200 ਯੂਨਿਟ ਲੈਣੀ ਆ ਤਾਂ ਮੈਂ ਵੀ ਲਵਾ ਲਾਂ। ਇੱਕ ਤਾਂ ਉਹ ਸਾਡੀ ਵੱਡੀ ਚੋਰੀ ਹੋ ਗਈ ਕਿ ਅਸੀਂ ਸਰਕਾਰ ਨੂੰ ਬੇਵਕੂਫ ਬਣਾਤਾ। ਭਿੱਖੀਵਿੰਡ, ਪੱਟੀ, ਜ਼ੀਰਾ ਡਿਵੀਜ਼ਨਾਂ ਦੇ ਵਿੱਚ ਹਰ ਇੱਕ ਨੇ 110 ਕਰੋੜ ਰੁਪਏ ਦੀ ਰਾਸ਼ੀ ਪਾਰ ਕਰ ਲਈ ਹੈ, ਜਿਹੜੇ ਚੋਰੀ ਵਾਲੇ ਮਾਮਲੇ ਸਾਹਮਣੇ ਆ ਰਹੇ ਨੇ, ਯਾਨੀ ਕਿ ਬਿਜਲੀ ਬੋਰਡ ਨੂੰ ਸਿੱਧਾ ਘਾਟਾ ਪੈ ਰਿਹਾ ਹੈ।
ਕੇਂਦਰੀ ਜੇਲ੍ਹ ਹੈ ਗੋਇੰਦਵਾਲ ਦੀ, 11 ਮੋਬਾਈਲ ਫੋਨ, 7 ਸਿਮ ਤੇ 3 ਏਅਰਫੋਨ ਜਿਹੜੇ ਹੁੰਦੇ ਨੇ ਉਹ ਬਰਾਮਦ ਕੀਤੇ ਗਏ ਨੇ ਇਹਨਾਂ ਦੇ ਕੋਲੋਂ। ਔਰ ਅਕਸਰ ਇਹ ਵੀ ਸਵਾਲ ਉੱਠਦੇ ਨੇ ਕਿ ਇਹ ਫੋਨ ਅੰਦਰ ਜਾਂਦੇ ਕਿਵੇਂ ਨੇ, ਔਰ ਫਿਰ ਕਾਲੀਆਂ ਭੇਡਾਂ ਦਾ ਜ਼ਿਕਰ ਹੁੰਦਾ ਹੈ।
ਹਾਲਾਂਕਿ ਜੇਲ੍ਹ ਦੇ ਵਿੱਚ ਕੈਮਰੇ ਤੱਕ ਲੱਗੇ ਹੋਏ ਨੇ, ਸਾਰੀਆਂ ਕਾਰਵਾਈਆਂ ਹੁੰਦੀਆਂ ਨੇ, ਜੈਮਰ ਵੀ ਕਈ ਜੇਲ੍ਹਾਂ ਦੇ ਵਿੱਚ ਲੱਗੇ ਹੋਏ ਨੇ, ਪਰ ਉਹਦੇ ਬਾਵਜੂਦ ਮੋਬਾਈਲ ਚੱਲਦੇ ਕਿਵੇਂ ਨੇ, ਨੈਟਵਰਕ ਉੱਥੇ ਕੰਮ ਕਿਵੇਂ ਕਰਦੇ ਨੇ? ਤੇ ਜੇਕਰ 11-11 ਮੋਬਾਈਲ ਬਰਾਮਦ ਹੋਣਗੇ ਤਾਂ ਫਿਰ ਤਾਂ ਆਏ ਦਿਨ ਤਲਾਸ਼ੀ ਕਰੋ ਤਾਂ ਆਏ ਦਿਨ ਹੀ ਮੋਬਾਈਲ ਕੋਈ ਨਾ ਕੋਈ ਉੱਥੋਂ ਮਿਲ ਸਕਦਾ ਹੈ।
ਬਿਲਕੁਲ।
ਕੁੱਲ ਮਿਲਾ ਕੇ ਜੇਲ੍ਹਾਂ ਦੀ ਸੁਰੱਖਿਆ ਨੂੰ ਲੈ ਕੇ ਸਵਾਲ ਖੜੇ ਹੁੰਦੇ ਨੇ, ਪਰ ਸੁਰੱਖਿਆ ਕਰੇਗਾ ਕੌਣ, ਕਿਸ ਤਰ੍ਹਾਂ ਦੇ ਨਾਲ ਉੱਥੇ ਸਖਤੀ ਕੀਤੀ ਜਾਵੇ, ਇਹ ਅਜੇ ਤੱਕ ਕਿਸੇ ਦੇ ਵੀ ਸਮਝ ਨਹੀਂ ਆਇਆ।
ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Ik Meri vi Suno ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ ਅਤੇ ਆਪਣੇ ਇਸ ਪ੍ਰੋਗਰਾਮ ਦੇ ਵਿੱਚ ਸਾਰੇ ਦਿਨ ਦੇ ਵਿੱਚ ਜੋ ਵੱਡੀਆਂ ਵੱਡੀਆਂ ਚਰਚਾਵਾਂ ਹੋਈਆਂ ਨੇ, ਜੋ ਵੱਡੀਆਂ ਵੱਡੀਆਂ ਖਬਰਾਂ ਨੇ, ਉਸ ਦਾ ਜ਼ਿਕਰ ਲੈ ਕੇ ਤੁਹਾਡੇ ਸਾਹਮਣੇ ਆਉਂਦੇ ਹਾਂ ਤੇ ਤਫਸੀਲ ਦੇ ਵਿੱਚ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਣਾ ਹੀ ਸਾਡਾ ਮਕਸਦ ਹੁੰਦਾ ਹੈ। ਅੱਜ ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਸਟੂਡੀਓ 'ਚ ਮੌਜੂਦ ਨੇ ਮੇਰੇ ਸਹਿਯੋਗੀ ਡਾਕਟਰ ਧਰਮਿੰਦਰ ਸਿੰਘ ਸੰਧੂ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਸਿਮਰਨ ਜੀ।
ਜੀ ਸੰਧੂ ਸਾਹਿਬ, ਅੱਜ ਹਰਿਆਣਾ ਬੜਾ ਚਰਚਾ ਦਾ ਵਿਸ਼ਾ ਰਿਹਾ ਹੈ ਕਿਉਂਕਿ ਹਰਿਆਣਾ ਦੇ ਵਿੱਚ ਚੋਣਾਂ ਅੱਜ ਮੁਕੰਮਲ ਹੋ ਚੁੱਕੀਆਂ ਨੇ। ਹੁਣ ਨਤੀਜਿਆਂ ਦਾ ਇੰਤਜ਼ਾਰ ਹੈ ਜੋ ਕਿ 8 ਅਕਤੂਬਰ ਨੂੰ ਮੰਗਲਵਾਰ ਨੂੰ ਐਲਾਨੇ ਜਾਣੇ ਨੇ। ਸੋ ਸਾਰੇ ਦਿਨ ਦੇ ਵਿੱਚ ਕਾਫੀ VOTING ਹੋਈ ਹੈ। ਪੰਚਕੂਲਾ ਕਹਿੰਦੇ ਪਿੱਛੇ ਰਿਹਾ ਹੈ VOTING ਦੇ ਵਿੱਚ ਕਿਉਂਕਿ ਉੱਥੇ ਘੱਟ VOTING ਹੋਈ ਹੈ। ਸੋ ਕਾਫੀ ਥਾਵਾਂ ਤੇ ਝੜਪ ਦੀਆਂ ਖਬਰਾਂ ਸਾਹਮਣੇ ਆਈਆਂ। ਜੇ ਜ਼ਿਕਰ ਕੀਤਾ ਜਾਵੇ ਪੁਨਹਾਨਾ ਦਾ, ਉੱਥੇ ਖਵਾਜਾ ਕਲਾਂ ਸੀ ਪਿੰਡ, ਉੱਥੇ VOTING ਹੋ ਰਹੀ ਸੀ ਤੇ VOTING ਦੇ ਦੌਰਾਨ ਉੱਥੇ ਆਜ਼ਾਦ ਉਮੀਦਵਾਰ ਤੇ ਕਾਂਗਰਸ ਦਾ ਉਮੀਦਵਾਰ, ਉਹਨਾਂ ਦੇ ਸਮਰਥਕਾਂ ਦੀ ਆਪਸ ਦੇ ਵਿੱਚ ਲੜਾਈ ਹੋ ਗਈ, ਪੱਥਰ ਇੱਕ ਦੂਜੇ ਤੇ ਚਲਾਏ, ਸੱਟਾਂ ਸੁੱਟਾਂ ਲੱਗੀਆਂ। ਫਿਰ ਹੋਰ ਵੀ ਕਾਫੀ ਅਜਿਹੀਆਂ ਜਗ੍ਹਾ ਸੀ, ਕੈਥਲ ਹੋ ਗਿਆ ਜਾਂ ਕਾਫੀ ਹੋਰ, ਜਿੱਥੋਂ ਜਿਹੜੇ ਉਮੀਦਵਾਰ ਸੀਗੇ ਉਹ ਤੇ ਜਿਹੜੇ ਸਾਬਕਾ ਵਿਧਾਇਕ ਸੀ ਉਹਨਾਂ ਦੇ ਵਿੱਚ ਬੜੀ ਲੜਾਈ ਹੋਈ, ਕੱਪੜੇ ਤੱਕ ਅੱਜ ਪਾੜ ਦਿੱਤੇ ਗਏ। ਸੋ ਕਾਫੀ ਸਰਗਰਮ ਰਹੀਆਂ ਨੇ ਅੱਜ ਦੀਆਂ ਹਰਿਆਣਾ ਦੀਆਂ ਚੋਣਾਂ ਤੇ ਖਾਸ ਕਰਕੇ VOTING ਵਾਲਾ ਦਿਨ। ਜੀ।
ਬਿਲਕੁਲ ਸਿਮਰਨ, ਹਰਿਆਣਾ ਦੇ ਉੱਤੇ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਸੀ, ਕਿਉਂਕਿ ਹਰਿਆਣਾ ਇੱਕ ਅਜਿਹਾ ਸੂਬਾ ਹੈ ਜਿਹੜਾ ਦੇਸ਼ ਦੀ ਰਾਜਧਾਨੀ ਦੇ ਨਾਲ ਜੁੜ ਜਾਂਦਾ ਜਾ ਕੇ।
ਹੂੰ
ਤੁਸੀਂ ਇੱਧਰਲੇ ਪਾਸਿਓਂ ਖਨੌਰੀ ਵਾਲੇ ਪਾਸੇ ਚੱਲ ਜਾਓ ਤਾਂ ਹਰਿਆਣਾ ਸ਼ੁਰੂ ਹੋ ਜਾਂਦਾ, ਉਹ ਪੰਜਾਬ ਦੇ ਨਾਲ ਜੁੜਦਾ, ਫਿਰ ਅੱਗੇ ਜਾ ਕੇ ਦਿੱਲੀ ਨਾਲ ਜੁੜ ਜਾਂਦਾ ਹੈ।
ਹੂੰ
ਕੁੰਡਲੀ ਬਾਰਡਰ ਹੋ ਗਿਆ, ਸਿੰਘੂ ਬਾਰਡਰ ਹੋ ਗਿਆ, ਹੋਰ ਵੀ ਕਈ ਜਿਹੜੇ ਏਰੀਆ ਨੇ ਨਾਲ ਜੁੜ ਜਾਂਦੇ ਨੇ। ਉੱਧਰੋਂ ਦਿੱਲੀ ਦੇ ਨਾਲ ਯੂਪੀ ਜੁੜ ਜਾਂਦਾ ਹੈ ਤੇ ਹਰਿਆਣੇ ਦੇ ਨਾਲ ਵੀ ਥੋੜ੍ਹਾ ਥੋੜ੍ਹਾ ਯੂਪੀ ਜੁੜਨਾ ਸ਼ੁਰੂ ਹੋ ਜਾਂਦਾ ਹੈ।
ਹੂੰ
ਸੋ ਇਸ ਕਰਕੇ ਹਰਿਆਣਾ ਕਾਫੀ ਚਰਚਾ ਦੇ ਵਿੱਚ ਰਹਿੰਦਾ ਹੈ। ਹਾਲਾਂਕਿ ਹਰਿਆਣੇ ਦੇ ਵਿੱਚ ਵੋਟਾਂ ਨੂੰ ਲੈ ਕੇ ਕਾਫੀ ਸਰਗਰਮੀਆਂ ਬੜੀ ਦੇਰੀ ਤੋਂ ਚੱਲ ਰਹੀਆਂ ਸੀਗੀਆਂ ਕਿ ਜਲਦ ਤੋਂ ਜਲਦ ਉੱਥੇ ਚੋਣਾਂ ਕਰਵਾਈਆਂ ਜਾਣ, ਤੇ ਅਚਾਨਕ ਉੱਥੇ ਨੋਟੀਫਿਕੇਸ਼ਨ ਵੀ ਹੋ ਜਾਂਦਾ ਹੈ ਕਿ ਜੀ 1 ਅਕਤੂਬਰ ਨੂੰ ਵੋਟਾਂ ਪੈਣਗੀਆਂ।
ਹੂੰ
ਪਰ ਕੁਝ ਜਥੇਬੰਦੀਆਂ ਜਾਂ ਕਹਿ ਲਓ ਕੁਝ ਸਿਆਸੀ ਧਿਰਾਂ ਕਹਿੰਦੀਆਂ ਨੇ ਕਿ ਨਹੀਂ ਜੀ, 2-3 ਛੁੱਟੀਆਂ ਆ ਜਾਣੀਆਂ ਨੇ 1 ਤੋਂ 2 ਦੇ ਵਿੱਚ ਵਿੱਚ, ਇਸ ਕਰਕੇ ਚੋਣਾਂ ਟਾਲ ਦਿੱਤੀਆਂ ਜਾਣ, ਸਮਾਂ ਹੋਰ ਦਿੱਤਾ ਜਾਵੇ। ਉਹ ਮੰਗ ਮਨਜ਼ੂਰ ਹੋ ਜਾਂਦੀ ਹੈ।
ਜੀ।
5 ਅਕਤੂਬਰ ਨੂੰ ਵੋਟਾਂ ਦਾ ਦਿਨ ਤੈਅ ਕੀਤਾ ਜਾਂਦਾ ਹੈ ਤੇ 5 ਅਕਤੂਬਰ ਨੂੰ VOTING ਲਈ ਭਾਰੀ ਉਤਸ਼ਾਹ ਹਰਿਆਣੇ ਦੇ ਲੋਕਾਂ 'ਚ ਦੇਖਣ ਨੂੰ ਮਿਲਦਾ ਹੈ।
ਹੂੰ
ਹਾਲਾਂਕਿ ਵੋਟ ਫੀਸ ਦਾ ਜਿਹੜਾ ਉਹ ਸਵੇਰ ਤੱਕ ਤਾਂ ਬੜਾ ਸਲੋ ਸਲੋ ਚੱਲਦਾ ਰਿਹਾ।
ਹੂੰ
ਉਮੀਦ ਇਹ ਸੀਗੀ ਕਿ ਬਹੁਤ ਲੋਕ ਇਹਦੇ ਵਾਸਤੇ ਉਤਸ਼ਾਹ ਦਿਖਾਉਣਗੇ, ਬਹੁਤ ਜ਼ਿਆਦਾ ਲੋਕ ਵੋਟ ਦੇ ਹੱਕ ਦਾ ਇਸਤੇਮਾਲ ਕਰਨਗੇ, ਪਰ ਫਿਰ ਵੀ ਇੱਕ ਸੋ-ਸੋ ਜਿਹਾ ਰਿਹਾ। ਤੇ ਬਾਕੀ ਜਿਵੇਂ ਕੋਈ ਅਪਡੇਟ ਆਏਗੀ ਉਹ ਤਾਂ ਮਤਲਬ ਜਦੋਂ ਪੂਰੇ ਅੰਕੜੇ ਜਾਰੀ ਕਰ ਦਿੱਤੇ ਜਾਣਗੇ ਚੋਣ ਕਮਿਸ਼ਨ ਵੱਲੋਂ ਕਿ ਕਿੰਨੇ ਕੁ ਫੀਸਦੀ ਹੋ ਗਿਆ, ਉਹਨੂੰ ਆਪਾਂ ਸਹੀ ਮੰਨਾਂਗੇ। ਆਪਾਂ ਗੱਲ ਕਰੀਏ ਕਿ ਇੰਨੇ ਕੁ ਹੋ ਗਿਆ, ਇੰਨਾ ਫੀਸਦੀ ਹੋ ਗਿਆ, ਕਿਉਂਕਿ ਚੋਣ ਕਮਿਸ਼ਨ ਕੋਲੇ ਸਾਰੀ ਡਿਟੇਲ ਹੈ।
ਹੂੰ
ਉਹਨਾਂ ਨੇ ਜਦੋਂ ਤੱਕ ਅੰਕੜੇ ਜਾਰੀ ਨਹੀਂ ਕਰਨੇ ਉਦੋਂ ਤੱਕ ਤੈਅ ਨਹੀਂ ਹੋ ਸਕਦਾ ਕਿ ਕਿੰਨੇ ਫੀਸਦੀ ਉੱਥੇ VOTING ਹੋ ਚੁੱਕੀ ਹੈ।
ਜੀ।
ਪਰ ਜਿੰਨਾ ਕੁ ਕਿਹਾ ਜਾ ਰਿਹਾ ਸੀਗਾ ਕਿ ਉੱਥੇ ਜੀ 225 ਟੁਕੜੀਆਂ ਨੇ ਜਿਹੜੀਆਂ ਉਹ ਨੀਮ ਫੌਜੀ ਬਲ ਨੇ ਉਹਨਾਂ ਦੀਆਂ ਤੈਨਾਤ ਕੀਤੀਆਂ ਗਈਆਂ ਨੇ ਜੀ, ਵੱਖ-ਵੱਖ ਥਾਵਾਂ ਦੇ ਉੱਤੇ CCTV ਕੈਮਰੇ ਲਗਾ ਦਿੱਤੇ ਗਏ ਨੇ, ਹਰ ਥਾਂ ਦੇ ਉੱਤੇ ਨਿਗਰਾਨੀ ਰਹੇਗੀ, ਅਫਸਰ ਅਧਿਕਾਰੀ ਸਾਰੇ ਨਿਯੁਕਤ ਕਰ ਦਿੱਤੇ ਗਏ ਨੇ।
ਹੂੰ ਹੂੰ
ਪਰ ਇਸ ਸਭ ਦੇ ਬਾਵਜੂਦ ਸਮਰਥਕ ਆਪਸ ਦੇ ਵਿੱਚ ਭਿੜਦੇ ਹੋਏ ਨਜ਼ਰ ਆਏ।
ਜੀ।
ਇੱਥੋਂ ਤੱਕ ਕਿ ਇੱਕ ਸਾਬਕਾ MLA ਦੇ ਉੱਤੇ ਵੀ ਹਮਲਾ ਹੋ ਗਿਆ।
ਹੂੰ
ਉਹਦੇ ਕੱਪੜੇ ਇਸ ਕਦਰ ਪਾੜੇ ਗਏ ਕਿ ਜਿਵੇਂ ਉਹਨੂੰ ਮਤਲਬ ਪੂਰੀ ਖਿੱਚ ਧੂਹ ਕੀਤੀ ਗਈ ਹੋਵੇ। ਉਹਦੇ ਪੀਏ ਦੇ ਉੱਤੇ ਵੀ ਹਮਲਾ ਕੀਤਾ ਗਿਆ, ਪੀਏ ਦੇ ਵੀ ਮੂੰਹ ਦੇ ਉੱਤੇ ਕਾਫੀ ਜਿਹੜੇ ਸੱਟਾਂ ਦੇ ਨਿਸ਼ਾਨ ਦੇਖੇ ਗਏ। ਤੇ ਇਸੇ ਦੇ ਚੱਲਦਿਆਂ ਕਈ ਥਾਵਾਂ ਦੇ ਉੱਤੇ ਕਹਿੰਦੇ ਬੂਥ ਕੈਪਚਰਿੰਗ ਵਗੈਰਾ ਦਾ ਵੀ ਚਰਚਾ ਰਿਹਾ। ਕਈ ਥਾਵਾਂ ਦੇ ਉੱਤੇ ਕਾਂਗਰਸ ਤੇ ਬੀਜੇਪੀ ਦੇ ਜਿਹੜੇ ਸਮਰਥਕ ਨੇ ਉਹ ਆਪਸ ਦੇ ਵਿੱਚ ਭਿੜ ਗਏ, ਆਹਮੋ ਸਾਹਮਣੇ ਹੋ ਗਏ, ਇੱਕ ਦੂਜੇ ਦੇ ਨਾਲ ਲੱਤਾਂ ਮੁੱਕੇ ਜੋ ਵੀ ਹੱਥ 'ਚ ਆਇਆ ਉਹ ਵੀ ਚਲਾਉਣਾ ਸ਼ੁਰੂ ਕਰ ਦਿੱਤਾ।
ਜੀ।
ਮਤਲਬ ਹਰਿਆਣਾ ਖਿੱਚ ਦਾ ਕੇਂਦਰ ਬਣਿਆ ਰਿਹਾ। ਹਰਿਆਣੇ ਦੇ ਵਿੱਚ ਕਈ ਤਾਂ ਜਿਹੜੀਆਂ ਸੀਟਾਂ ਅਜਿਹੀਆਂ ਨੇ ਜਿਨ੍ਹਾਂ ਦੇ ਉੱਤੇ ਮੁਕਾਬਲਾ ਬੜਾ ਫਸਵਾਂ ਹੈ, ਜਿਹਦੇ ਵਿੱਚ ਚੌਟਾਲਾ ਫੈਮਿਲੀ ਤੇ ਦੂਜੇ ਪਾਸੇ ਉਹ ਵੀ ਜਿਵੇਂ ਧੜਾ ਜਿਹਾ ਬਣ ਜਾਂਦਾ, ਇਨੈਲੋ ਵੱਖਰੀ ਹੋ ਗਈ, ਜੇਜੇਪੀ ਵੱਖਰੀ ਹੋ ਗਈ, ਉਹਨਾਂ ਦੇ ਉਮੀਦਵਾਰ ਨੇ।
ਹੂੰ ਜੀ, ਹੂੰ
ਕਈ ਉਮੀਦਵਾਰ ਉਹ ਨੇ ਜਿਹੜੇ ਪਾਰਟੀਆਂ ਤੋਂ ਨਾਰਾਜ਼ ਹੋ ਗਏ, ਆਜ਼ਾਦ, ਉਹਨਾਂ ਨੇ ਆਪਣਾ ਜਿਹੜਾ ਕੰਮਕਾਜ ਸ਼ੁਰੂ ਕਰ ਦਿੱਤਾ, ਨਾਮਜ਼ਦਗੀਆਂ ਭਰ ਦਿੱਤੀਆਂ।
ਹੂੰ
ਤਾਂ ਹਰਿਆਣੇ ਦੇ ਵਿੱਚ ਇਸ ਵੇਲੇ ਜਿਹੜਾ ਮੁਕਾਬਲਾ ਹੈ ਉਹ ਬੀਜੇਪੀ ਤੇ ਕਾਂਗਰਸ ਦੇ ਦਰਮਿਆਨ ਹੀ ਦੇਖਣ ਨੂੰ ਮਿਲ ਰਿਹਾ ਹੈ। ਦੋਵਾਂ ਦੇ ਉਮੀਦਵਾਰ ਪੁਰਾਣੇ ਵੀ ਨੇ, ਸੀਨੀਅਰ ਵੀ ਨੇ, ਪਹਿਲਾਂ ਵੀ ਕਈ ਕਈ ਵਾਰ ਉਹ ਮੰਤਰੀ ਰਹਿ ਚੁੱਕੇ ਨੇ, ਐਮਐਲਏ ਬਣ ਚੁੱਕੇ ਨੇ, ਕਿਉਂਕਿ 2019 ਦੀਆਂ ਚੋਣਾਂ ਦੇ ਵਿੱਚ ਕੋਈ ਬਹੁਤਾ ਫਰਕ ਨਹੀਂ ਸੀਗਾ ਬੀਜੇਪੀ ਤੇ ਕਾਂਗਰਸ ਦੇ ਦਰਮਿਆਨ।
ਹੂੰ ਜੀ।
40 ਸੀਟਾਂ ਬੀਜੇਪੀ ਦੀਆਂ ਸੀਗੀਆਂ, 31 ਕਾਂਗਰਸ ਦੇ ਹਿੱਸੇ ਆਈਆਂ ਸੀਗੀਆਂ।
ਹੂੰ
ਤਾਂ ਇਸ ਕਰਕੇ 19 ਤੋਂ ਬਾਅਦ ਹੁਣ 24 ਵਾਲੀਆਂ ਚੋਣਾਂ ਨੇ, ਤਾਂ ਜੇਕਰ 9 ਜਿਹੜੀਆਂ ਸੀਟਾਂ ਨੇ ਉਹਨਾਂ ਦਾ ਆਪਸ ਦੇ ਵਿੱਚ ਅਜਿਹਾ ਰੌਲਾ ਪੈਂਦਾ ਹੈ ਤਾਂ 9 ਸੀਟਾਂ ਦਾ ਫੇਰਬਦਲ ਹੋਣ ਦੇ ਵਿੱਚ ਕੋਈ ਬਹੁਤੀ ਦੇਰ ਨਹੀਂ ਲੱਗਦੀ ਹੁੰਦੀ।
ਹੂੰ
ਤੇ ਜੇਕਰ ਆਪਾਂ ਵੈਸੇ ਗੱਲ ਕਰੀਏ, ਰੁਝਾਨ ਵਗੈਰਾ ਦੇਣ ਦੇ ਉੱਤੇ ਜਿਹੜੀ ਉੱਥੇ ਪਾਬੰਦੀ ਲੱਗੀ ਹੋਈ ਹੈ ਕਿ ਜਦੋਂ ਤੱਕ ਨਤੀਜੇ ਨਹੀਂ ਆ ਜਾਂਦੇ ਜਾਂ ਫਿਰ ਜਦੋਂ ਤੱਕ VOTING ਨਹੀਂ ਹੋ ਜਾਂਦੀ, ਘੱਟੋ ਘੱਟ ਅੱਧਾ ਪੌਣਾ ਘੰਟਾ ਕੋਈ ਵੀ ਮੰਚ ਆਪਣੇ ਵੱਲੋਂ ਰੁਝਾਨ ਦਿਖਾਣੇ ਨਹੀਂ ਸ਼ੁਰੂ ਕਰੂਗਾ, ਜਿਹਨੂੰ ਆਪਾਂ ਪੋਲਸ ਕਹਿ ਦਿੰਦੇ ਹਾਂ।
ਜੀ।
ਤਾਂ ਉਹ ਜਿਹੀਆਂ ਪਾਬੰਦੀਆਂ ਨੇ। ਮੋਟੀ ਜਿਹੀ ਆਪਾਂ ਨਜ਼ਰ ਮਾਰ ਲੈਂਦੇ ਹਾਂ ਕਿ 22 ਤਾਂ ਉੱਥੇ ਜ਼ਿਲ੍ਹੇ ਨੇ ਜੀ, 90 ਸੀਟਾਂ ਨੇ, 2 ਕਰੋੜ ਦੇ ਕਰੀਬ ਵੋਟਰ ਨੇ।
ਹੂੰ ਹੂੰ
ਉਹਨਾਂ ਚੋਂ ਕਿੰਨੇ ਕੁ ਵੋਟਰ ਆਪਣੇ ਹੱਕ ਦਾ ਇਸਤੇਮਾਲ ਕਰ ਗਏ, ਇਹ ਕਹਿਣਾ ਅਜੇ ਸੰਭਵ ਨਹੀਂ ਹੈਗਾ।
ਜੀ।
ਪਰ ਬਹੁਤੀ ਗਿਣਤੀ ਹੈ ਜਿਹੜੀ ਉੱਥੇ ਪੁਰਸ਼ ਵੋਟਰਾਂ ਦੀ ਹੈ, 1 ਕਰੋੜ ਤੋਂ ਥੋੜ੍ਹੇ ਜਿਹੇ ਵੱਧ ਨੇ ਤੇ 1 ਕਰੋੜ ਤੋਂ ਥੋੜ੍ਹੀਆਂ ਜਿਹੀਆਂ ਘੱਟ ਬੀਬੀਆਂ ਨੇ।
ਹੂੰ ਜੀ।
ਉਮੀਦਵਾਰ 1031 ਨੇ, ਜਦਕਿ ਨਾਮਜ਼ਦਗੀਆਂ ਬਹੁਤ ਜ਼ਿਆਦਾ ਭਰੀਆਂ ਗਈਆਂ ਸੀ, ਪਰ ਉਹ ਕਾਗਜ਼ ਵਗੈਰਾ ਰੱਦ ਹੋ ਗਏ ਤਾਂ 1031 ਰਹਿ ਗਏ।
ਹੂੰ ਹੂੰ
90 ਸੀਟਾਂ ਲਈ 1000 ਉਮੀਦਵਾਰਾਂ ਦੇ ਵਿੱਚ ਮੁਕਾਬਲਾ ਹੈ।
ਜੀ।
ਕਿਹਨੂੰ ਕਿੰਨੀਆਂ ਕੁ ਵੋਟਾਂ ਆਉਂਦੀਆਂ ਨੇ ਇਹ ਬਾਅਦ ਦੀ ਗੱਲ ਹੈ, ਪਰ ਮੁਕਾਬਲਾ ਕਾਫੀ ਰੋਚਕ ਹੈ, ਕਿਉਂਕਿ ਵੱਡੇ ਵੱਡੇ ਨਾਇਬ ਸਿੰਘ ਸੈਣੀ ਵਰਗੇ ਜਿਹੜੇ ਨਾਮ ਨੇ ਉਹ ਵੀ ਚੋਣ ਮੈਦਾਨ ਦੇ ਵਿੱਚ ਨੇ।
ਹੂੰ
ਕਈ ਜਿਹੜੇ ਕਾਂਗਰਸ ਛੱਡ ਕੇ ਭਾਜਪਾ 'ਚ ਗਏ ਉਹ ਵੀ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਨੇ। ਕਈ ਉਮੀਦਵਾਰੀ ਮਿਲਣ ਤੋਂ ਬਾਅਦ ਵੀ, ਟਿਕਟ ਮਿਲਣ ਤੋਂ ਬਾਅਦ ਵੀ ਪਾਰਟੀਆਂ ਛੱਡ ਕੇ ਦੂਜੀਆਂ ਪਾਰਟੀਆਂ ਚਲੇ ਗਏ, ਤਾਂ ਉਹ ਵੀ ਲੋਕ ਨੇ। ਤਾਂ ਇਸ ਕਰਕੇ ਇਹਨਾਂ ਦੀ ਜਿਹੜੀ ਹੁਣ ਕਿਸਮਤ ਆ ਉਹ ਅੱਜ ਬੰਦ ਹੋ ਗਈ ਹੈ ਈਵੀਐਮ ਮਸ਼ੀਨਾਂ ਦੇ ਵਿੱਚ, ਤੇ ਈਵੀਐਮ ਮਸ਼ੀਨਾਂ ਬਕਸਿਆਂ ਦੇ ਵਿੱਚ ਬੰਦ ਹੋ ਗਈਆਂ। ਬਕਸੇ ਖੁੱਲਣਗੇ, ਈਵੀਐਮ ਮਸ਼ੀਨਾਂ ਦੇ ਵਿੱਚ ਗਿਣਤੀ ਸ਼ੁਰੂ ਹੋਏਗੀ ਤੇ ਉਸ ਤੋਂ ਬਾਅਦ ਦੇ ਵਿੱਚ ਫਿਰ ਦਿਲਾਂ ਦੀਆਂ ਧੜਕਣਾਂ ਵੱਧ ਜਾਣੀਆਂ ਨੇ।
ਜੀ।
8 ਅਕਤੂਬਰ ਨੂੰ ਸਵੇਰ ਤੜਕਸਾਰ ਤੋਂ ਹੀ VOTING ਦੀ ਜਿਹੜੀ ਗਿਣਤੀ ਆ ਉਹ ਸ਼ੁਰੂ ਹੋਣੀ ਜਾਣੀ ਹੈ।
ਹੂੰ
ਤੇ ਬਾਕੀ ਜਿਹੜਾ ਕੁਝ ਕੁ ਇੱਕਾ ਦੁੱਕਾ ਜਿਹੜੀਆਂ ਘਟਨਾਵਾਂ ਨੇ ਉਹਨਾਂ ਦਾ ਜ਼ਿਕਰ ਤੁਸੀਂ ਵੀ ਕੀਤਾ ਹੈ। ਤੇ ਇੱਕ ਉੱਥੋਂ ਦਾ ਪਿੰਡ ਹੈ ਖਾਂਡਾ ਖੇੜੀ, ਉੱਥੇ ਕਾਫੀ ਝੜਪ ਦੇਖਣ ਨੂੰ ਮਿਲੀ।
ਹੂੰ ਜੀ।
ਸ਼ਰੇਆਮ ਇੱਕ ਦੂਜੇ ਦੇ ਮੂੰਹ ਦੇ ਉੱਤੇ ਹਮਲੇ ਕੀਤੇ ਗਏ, ਥੱਪੜ ਤੱਕ ਮਾਰ ਦਿੱਤੇ ਗਏ। ਕਾਂਗਰਸ ਤੇ ਕਹਿੰਦੇ ਭਾਜਪਾ ਦੇ ਸਮਰਥਕ ਆਪਸ 'ਚ ਉਲਝ ਗਏ।
ਹੂੰ
ਤੇ ਇੱਕ ਜੁਲਾਣਾ ਜਿਹੜੀ ਵਿਧਾਨ ਸਭਾ ਦੀ ਸੀਟ ਆ ਜੀਂਦ ਦੇ ਵਿੱਚ, ਜਿੱਥੋਂ ਵਿਨੇਸ਼ ਫੋਗਾਟ ਕਾਂਗਰਸ ਦੀ ਕੈਂਡੀਡੇਟ ਹੈ, ਉੱਥੇ ਵੀ ਕਹਿੰਦੇ ਇਲਜ਼ਾਮ ਲੱਗੇ ਕਿ ਉੱਥੇ ਬੂਥ ਕੈਪਚਰਿੰਗ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਹੂੰ
ਸ਼ਿਕਾਇਤ ਪਹੁੰਚੀ, ਚੋਣ ਕਮਿਸ਼ਨ ਦੇ ਅਧਿਕਾਰੀਆਂ ਨੇ ਉੱਥੇ ਜਾ ਕੇ ਹੱਲ ਕੱਢ ਲਿਆ, ਲੋਕਾਂ ਨੇ ਵੀ ਵਿਰੋਧ ਕੀਤਾ, ਆਪਸ ਦੇ ਵਿੱਚ ਹੱਥੋਂ ਪਾਈ ਤੱਕ ਹੁੰਦੀ ਨਜ਼ਰ ਆਈ। ਇਸ ਤੋਂ ਇਲਾਵਾ ਸੋਨੀਪਤ ਤੇ ਪੰਚਕੂਲਾ ਦੇ ਵਿੱਚ ਅੱਧਾ ਘੰਟਾ ਲੇਟ VOTING ਸ਼ੁਰੂ ਹੋਈ, ਕਿਉਂਕਿ ਮਸ਼ੀਨਾਂ ਦੇ ਵਿੱਚ ਖਰਾਬੀ ਆ ਗਈ ਸੀਗੀ, ਜਾਂ ਫਿਰ ਕਈ ਵਾਰ ਸਟਾਫ ਪਹਿਲਾਂ ਟ੍ਰੇਨਡ ਹੁੰਦਾ ਹੈ, ਕਈ ਵਾਰ ਮਸ਼ੀਨ ਉਹ ਜਿਹੀ ਆ ਜਾਂਦੀ ਹੈ ਜਿਹਦੇ ਵਿੱਚ ਕੋਈ ਟੈਕਨੀਕਲੀ ਲੱਭਦਾ ਨਹੀਂ ਹੈ ਨੁਕਸ।
ਹੂੰ ਜੀ ਜੀ।
ਤਾਂ ਇਸ ਤੋਂ ਇਲਾਵਾ ਜਿਹੜੇ ਇੱਕੋ ਜਨਸੇਵਕ ਪਾਰਟੀ ਵਾਲੇ ਦੱਸ ਹੀ ਦਿੱਤਾ ਹੈ, ਜਿਨ੍ਹਾਂ ਦਾ ਨਾਮ ਬਲਰਾਜ ਕੁੰਡੂ ਹੈ, ਉਹਨਾਂ ਤੇ ਹਮਲਾ ਹੋ ਗਿਆ, ਉਹਨਾਂ ਦੇ ਪੀਏ ਦੀ ਕੁੱਟਮਾਰ ਕਰ ਦਿੱਤੀ ਗਈ, ਕੱਪੜੇ ਪਾੜ ਦਿੱਤੇ ਗਏ।
ਹੂੰ
ਕੈਥਲ ਦੇ ਪੁੰਡਰੀ ਦਾ ਇੱਕ ਪਿੰਡ ਆ ਢੰਡ, ਉਹਦੇ 'ਚ ਇੱਕ ਵਿਅਕਤੀ ਦੋ ਵੋਟਾਂ ਪਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਉਹਨੂੰ ਗ੍ਰਿਫਤਾਰ ਕੀਤਾ ਗਿਆ, ਤਾਂ ਉਹਦੇ ਤੋਂ ਵੀ ਹੁਣ ਪੁੱਛਗਿੱਛ ਕੀਤੀ ਜਾ ਰਹੀ ਹੈ।
ਹੂੰ ਹੂੰ
ਤਾਂ ਅੱਜ ਸਾਰਾ ਦਿਨ ਹਰਿਆਣਾ ਦੇ ਨਾਮ ਰਿਹਾ, ਸੋਸ਼ਲ ਮੀਡੀਆ ਦੇ ਉੱਤੇ, ਮੀਡੀਆ ਪਲੇਟਫਾਰਮਸ ਦੇ ਉੱਤੇ, ਹਰ ਥਾਂ ਦੇ ਉੱਤੇ ਹਰਿਆਣਾ ਹੀ ਚਰਚਾ ਦੇ ਵਿੱਚ ਰਿਹਾ। ਤੇ ਹੁਣ 8 ਅਕਤੂਬਰ ਨੂੰ ਹਰਿਆਣਾ ਦੁਬਾਰਾ ਚਰਚਾ 'ਚ ਆਏਗਾ ਕਿ ਕੌਣ ਜਿੱਤਿਆ, ਕੌਣ ਹਾਰਿਆ, ਕਿਹਨੂੰ ਕਿਹਦਾ ਸਮਰਥਨ ਮਿਲਣਾ, ਕੌਣ ਸਰਕਾਰ ਬਣਾਉਣ ਜਾ ਰਿਹਾ ਹੈ।
ਹੂੰ
ਜਦੋਂ ਤੱਕ ਹਰਿਆਣਾ ਦੀ ਸਰਕਾਰ ਨਹੀਂ ਬਣਦੀ, ਇਸੇ ਤਰ੍ਹਾਂ ਸਰਗਰਮੀਆਂ ਹਰਿਆਣੇ 'ਚ ਚੱਲਦੀਆਂ ਰਹਿਣਗੀਆਂ।
ਜੀ ਸੰਧੂ ਸਾਹਿਬ, ਤੇ 8 ਅਕਤੂਬਰ ਨੂੰ ਇਹ ਵੀ ਪਤਾ ਲੱਗ ਜਾਏਗਾ ਕਿ ਕਿਹਦੇ ਦਾਅਵੇ ਕਿੰਨੇ ਕੁ ਸੱਚੇ ਨਿਕਲੇ, ਕਿਉਂਕਿ ਦਾਅਵੇ ਸਾਰਿਆਂ ਨੇ ਬੜੇ ਵੱਡੇ ਵੱਡੇ ਕੀਤੇ ਸੀ। ਸੋ ਆਪਾਂ ਜ਼ਿਕਰ ਕਰ ਲੈਂਦੇ ਹਾਂ ਪ੍ਰਧਾਨ ਮੰਤਰੀ ਕਿਸਾਨ ਯੋਜਨਾ ਦਾ। ਇਸ ਦੀ ਅਗਲੀ ਕਿਸ਼ਤ ਜਿਹੜੀ ਹੈ 18ਵੀਂ ਇੰਸਟਾਲਮੈਂਟ, ਉਹ ਕਹਿੰਦੇ ਅੱਜ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪਾ ਦਿੱਤੀ ਗਈ ਹੈ। 2000 ਰੁਪਈਆ ਕਿਸਾਨਾਂ ਨੂੰ ਮਿਲ ਚੁੱਕਿਆ ਹੈ। 18ਵੀਂ ਕਿਸ਼ਤ ਸੀ, 20,000 ਕਰੋੜ ਰੁਪਏ ਕਹਿੰਦੇ ਕਿ ਇਨਵੈਸਟ ਕਿਸਾਨਾਂ ਦੇ ਲਈ ਕੀਤੇ ਗਏ ਤੇ ਕੁੱਲ 9 ਕਰੋੜ ਕੁਝ ਕਿਸਾਨ ਸੀ ਜਿਨ੍ਹਾਂ ਨੂੰ ਇਹ ਪੈਸੇ ਅੱਜ ਦਿੱਤੇ ਗਏ ਨੇ ਔਰ ਉਹਨਾਂ ਵਾਸਤੇ ਖੁਸ਼ੀ ਦੀ ਖਬਰ ਭਾਜਪਾ ਸਰਕਾਰ ਕਹਿੰਦੀ ਹੈ ਕਿ ਅੱਜ ਹੋਵੇਗੀ। ਜੀ।
ਬਿਲਕੁਲ ਸਿਮਰਨ, 18ਵੀਂ ਕਿਸ਼ਤ ਹੈ ਪ੍ਰਧਾਨ ਮੰਤਰੀ ਸੰਮਾਨ ਕਿਸਾਨ ਨਿਧੀ ਯੋਜਨਾ।
ਹੂੰ
ਇਹਦੇ ਤਹਿਤ ਕਿਸਾਨਾਂ ਨੂੰ ਸਹਾਇਤਾ ਰਾਸ਼ੀ ਦਿੱਤੀ ਜਾਂਦੀ ਹੈ, 2000 ਰੁਪਇਆ ਉਹਨਾਂ ਦੇ ਖਾਤਿਆਂ ਦੇ ਵਿੱਚ ਆਉਂਦਾ ਹੈ। 17 ਕਿਸ਼ਤਾਂ ਪਿਛਲੇ ਆਪਣੇ ਕਾਰਜਕਾਲ ਦੇ ਦੌਰਾਨ ਇਹ ਪਾ ਦਿੱਤੀਆਂ ਗਈਆਂ ਸੀਗੀਆਂ ਮੋਦੀ ਸਰਕਾਰ ਵੱਲੋਂ, ਤੇ 2019 ਦੇ ਵਿੱਚ ਇਸ ਸਕੀਮ ਦੀ ਸ਼ੁਰੂਆਤ ਹੋਈ ਸੀ।
ਹੂੰ
ਇਹਨੂੰ ਬੜਾ ਪ੍ਰਚਾਰਿਆ ਵੀ ਗਿਆ, ਵੱਖ-ਵੱਖ ਥਾਵਾਂ ਦੇ ਉੱਤੇ ਐਡ ਵਗੈਰਾ ਵੀ ਕੀਤੀ ਗਈ ਤੇ ਕਿਸਾਨਾਂ ਦਾ KYC ਵਗੈਰਾ ਕਰਨ ਤੋਂ ਬਾਅਦ ਹੀ ਇਹ ਉਹਨਾਂ ਨੂੰ ਲਾਭ ਮਿਲਦਾ ਹੈ। ਵੈਸੇ 2000 ਕੋਈ ਬਹੁਤੀ ਵੱਡੀ ਰਾਸ਼ੀ ਨਹੀਂ ਹੁੰਦੀ, ਜੇਕਰ ਸਾਲ ਬਾਅਦ 2000 ਰੁਪਈਆ ਆਉਣਾ ਹੈ ਖਾਤੇ ਦੇ ਵਿੱਚ ਤਾਂ 2000 ਦਾ ਤਾਂ ਕਿਸਾਨਾਂ ਦਾ ਕੋਈ ਖਰਚਾ ਪੂਰਾ ਵੀ ਨਹੀਂ ਹੁੰਦਾ।
ਹੂੰ ਹੂੰ
ਕਿਸਾਨ ਮੰਗ ਕਰਦੇ ਨੇ MSP ਦੀ, ਹੋਰਨਾਂ ਮੰਗਾਂ ਦੀ। ਉਹ ਕਹਿੰਦੇ ਜੀ ਸਾਨੂੰ ਜਿਹੜਾ ਘੱਟੋ ਘੱਟ ਸਮਰਥਨ ਮੁੱਲ ਆ ਉਹ ਸਾਨੂੰ ਸਹੀ ਦੇ ਦਿਓ, ਸਾਨੂੰ ਅਜਿਹੀਆਂ ਜਿਹੜੀਆਂ 2000 ਦੀ ਲੋੜ ਹੀ ਨਹੀਂ ਪੈਣੀ।
ਹੂੰ
ਪਰ ਬਹੁਤ ਗਿਣਤੀ ਕਿਸਾਨ ਉਹ ਵੀ ਨੇ ਜਿਹੜੇ ਬੜੇ ਉਤਸ਼ਾਹਿਤ ਹੁੰਦੇ ਨੇ ਵੀ ਚਲੋ ਜੀ ਸਰਕਾਰ ਨੇ 2000 ਤਾਂ ਦਿੱਤਾ।
ਜੀ।
ਉਹ ਪਿੱਛੇ ਜਦੋਂ ਸ਼ੁਰੂ ਸ਼ੁਰੂ ਦੇ ਵਿੱਚ ਨਾ ਸਿਮਰਨ 2019 ਦੇ ਨੇੜੇ ਤੇੜੇ ਖਾਤਿਆਂ ਦੇ ਵਿੱਚ ਪੈਸੇ ਆਉਣੇ ਸ਼ੁਰੂ ਹੋਏ, ਤਾਂ ਕਿਸਾਨ ਅਕਸਰ ਜਿਹੜੇ ATM ਨਹੀਂ ਚਲਾ ਸਕਦੇ ਜਾਂ ਕਿਸ ਤਰ੍ਹਾਂ ਦੇ ਨਾਲ ਵੀ ਆ, ਤਾਂ ਉਹ ਬੜੇ ਬੈਂਕਾਂ ਦੇ ਬਾਹਰ ਲਾਈਨਾਂ ਲਾ ਕੇ ਖੜੇ ਹੋ ਗਏ ਕਿ 2000 ਰੁਪਈਆ ਆਇਆ।
ਹੂੰ
ਇੱਕ ਦੂਜੇ ਨੂੰ ਪੁੱਛਦੇ ਨਜ਼ਰ ਆਏ ਵੀ ਤੇਰਾ 2000 ਆ ਗਿਆ, ਚਰਚਾ ਛਿੜ ਗਈ ਸੀਗੀ 2000 ਦੀ।
ਹੂੰ ਜੀ ਬਿਲਕੁਲ ਬਿਲਕੁਲ।
ਤੇ ਹੁਣ ਇਹ 18ਵੀਂ ਕਿਸ਼ਤ ਆ, ਪਰ ਇਹਦੇ ਉੱਤੇ ਵੀ ਸਵਾਲ ਖੜੇ ਹੋਏ ਨੇ ਸਿਮਰਨ।
ਹੂੰ
ਜਿਹੜੇ ਸਿਆਸੀ ਮਾਹਰ ਨੇ ਉਹ ਕਹਿੰਦੇ ਨੇ ਕਿ ਦੋ ਸੂਬਿਆਂ ਦੇ ਵਿੱਚ ਚੋਣ ਜ਼ਾਬਤਾ ਲੱਗਿਆ ਹੋਇਆ ਹੈ, ਤੀਜਾ ਪੰਜਾਬ ਦੇ ਵਿੱਚ ਪਿੰਡਾਂ ਦੇ ਵਿੱਚ ਚੋਣ ਜ਼ਾਬਤਾ ਲੱਗਿਆ, ਕਿਉਂਕਿ ਬਹੁਤ ਗਿਣਤੀ ਜਿਹੜੇ ਕਿਸਾਨ ਨੇ ਉਹ ਪਿੰਡਾਂ ਦੇ ਨਾਲ ਸੰਬੰਧਿਤ ਨੇ। ਹਾਲਾਂਕਿ ਸ਼ਹਿਰਾਂ ਦੇ ਵਿੱਚ ਵੀ ਹੁਣ ਕਿਸਾਨ ਰਹਿਣ ਲੱਗ ਪਏ ਨੇ, ਪਰ ਪਿੰਡਾਂ ਵਾਲੇ ਜ਼ਿਆਦਾ ਨੇ।
ਹੂੰ
ਤਾਂ ਕਹਿੰਦੇ ਜੀ ਇਸ ਦੌਰਾਨ ਇਹ ਚੋਣ ਜ਼ਾਬਤੇ ਦੀ ਉਲੰਘਣਾ ਨਹੀਂ ਮੰਨੀ ਜਾ ਰਹੀ, ਕਿ ਚੋਣ ਕਮਿਸ਼ਨ ਨੂੰ ਇਹਦੇ ਬਾਰੇ ਕੋਈ ਗੱਲ ਨਹੀਂ ਕਰਨੀ ਚਾਹੀਦੀ ਕਿ ਇੱਕ ਤਰ੍ਹਾਂ ਦੀ ਸਕੀਮ ਆ, ਸਕੀਮਾਂ ਦੇ ਉੱਤੇ ਫਿਲਹਾਲ ਰੋਕ ਲੱਗ ਜਾਂਦੀ ਹੁੰਦੀ ਆ।
ਹੂੰ ਜੀ।
ਕਿਸਾਨ ਹਰਿਆਣੇ ਦੇ ਵਿੱਚ ਵੀ ਨੇ, ਕਿਸਾਨ ਪੰਜਾਬ ਦੇ ਵਿੱਚ ਵੀ ਨੇ, ਤੇ ਕਿਸਾਨ ਜੰਮੂ ਕਸ਼ਮੀਰ ਦੇ ਵਿੱਚ ਵੀ ਨੇ। ਹਾਲਾਂਕਿ ਉੱਥੇ ਬਾਗਬਾਨ ਜ਼ਿਆਦਾ ਨੇ ਜਿਹੜੇ ਸੇਬ ਵਗੈਰਾ ਦਾ ਉਤਪਾਦਨ ਕਰਦੇ ਨੇ।
ਹੂੰ
ਤਾਂ ਕਹਿੰਦੇ ਕਿ ਇਹ ਅੱਜ ਕਿਉਂ ਜਾਰੀ ਕੀਤੀ ਜਾ ਰਹੀ ਹੈ, ਜਦਕਿ ਅੱਜ ਵੋਟਾਂ ਦਾ ਦਿਨ ਆ, ਹਰਿਆਣੇ ਦੇ ਵਿੱਚ ਵੋਟਾਂ ਪੈ ਕੇ ਹਟੀਆਂ ਨੇ ਤੇ 8 ਅਕਤੂਬਰ ਨੂੰ ਨਤੀਜੇ ਆਉਣੇ ਨੇ, ਉਦੋਂ ਪਹਿਲਾਂ ਪਹਿਲਾਂ ਜੇਕਰ ਖਾਤਿਆਂ ਦੇ ਵਿੱਚ ਆਉਂਦੀ ਹੈ ਤਾਂ ਉਹਨੂੰ ਕੀ ਸਮਝਿਆ ਜਾਵੇ?
ਹੂੰ ਜੀ।
ਇਹ ਸਵਾਲ ਮਾਹਰਾਂ ਨੇ ਖੜਾ ਕੀਤਾ ਹੈ। ਤੇ ਵੈਸੇ ਚਲੋ ਜਿਨ੍ਹਾਂ ਦਾ ਫਾਇਦਾ ਹੁੰਦਾ, ਜਿਨ੍ਹਾਂ ਨੂੰ 2000 ਰੁਪਇਆ ਖਾਤਿਆਂ ਦੇ ਵਿੱਚ ਆਉਂਦਾ ਹੈ, ਉਹ ਵਧਾਈ ਦੇ ਪਾਤਰ ਹੁੰਦੇ ਨੇ ਵੀ ਭਾਈ ਚਲੋ ਸਰਕਾਰ ਤੋਂ ਤੁਹਾਨੂੰ ਕੁਛ ਤਾਂ ਮਿਲਿਆ। ਤੇ ਜਿਹੜੇ ਕਿਸਾਨ ਸੰਘਰਸ਼ ਕਰ ਰਹੇ ਨੇ ਉਹ ਕਹਿੰਦੇ ਨੇ ਸਾਡੇ ਵਾਸਤੇ 2000 ਰੁਪਇਆ ਕੋਈ ਮਾਇਨੇ ਨਹੀਂ ਰੱਖਦਾ।
ਹੂੰ ਜੀ।
ਤੇ ਸਰਕਾਰ ਦਾ ਦਾਅਵਾ ਹੈ ਕਿ ਹੁਣ ਤੱਕ ਇਹ ਜਿਹੜਾ ਸਕੀਮ ਚੱਲ ਰਹੀ ਆ, ਇਹਦਾ 12 ਕਰੋੜ ਤੋਂ ਵੱਧ ਕਿਸਾਨ ਲਾਭ ਲੈ ਚੁੱਕੇ ਨੇ।
ਹੂੰ
ਸਾਲਾਨਾ ਇਹ ਕਹਿੰਦੇ 6000 ਰੁਪਏ ਦਾ ਵਿੱਤੀ ਲਾਭ ਦਿੱਤਾ ਜਾਂਦਾ ਹੈ, ਕਿਸ਼ਤਾਂ ਦੇ ਵਿੱਚ 2000 ਰੁਪਏ ਆ ਜਾਂਦਾ ਹੈ। ਮਤਲਬ ਇਹਨੂੰ ਤੁਸੀਂ ਤਿਮਾਹੀ ਕਹਿ ਲਓ, 3-3 4-4 ਮਹੀਨਿਆਂ ਬਾਅਦ ਆ ਜਾਂਦੇ ਨੇ।
ਹੂੰ ਜੀ।
ਤੇ 9000 ਜਿਹੜੇ 9 ਕਰੋੜ ਤੋਂ ਵੱਧ ਕਿਸਾਨ ਨੇ ਉਹਨਾਂ ਨੂੰ ਇਸ ਵਾਰ 18ਵੀਂ ਕਿਸ਼ਤ ਮਿਲ ਜੇਗੀ। ਇਹਦਾ ਮਤਲਬ ਜੇਕਰ 12 ਕਰੋੜ ਲਾਭ ਲੈ ਚੁੱਕੇ ਨੇ, ਹੁਣ 9 ਕਰੋੜ ਲੈਣਗੇ, ਤਾਂ ਵਿੱਚੋਂ ਸ਼ਾਇਦ ਕਿਸੇ ਨੇ KYC ਨਾ ਕਰਾਈ ਹੋਵੇ ਜਾਂ ਇਸ ਸਕੀਮ ਤੋਂ ਬਾਹਰ ਹੋ ਗਏ ਹੁਣ, ਤੇ ਨਵੀਂ ਸਰਕਾਰ ਦੇ ਵਿੱਚ ਇਹ ਪਹਿਲੀ ਕਿਸ਼ਤ ਆ ਜਿਹੜੀ ਉਹ ਪਾਈ ਜਾ ਰਹੀ ਹੈ।
ਹੂੰ ਜੀ। ਸੰਧੂ ਸਾਹਿਬ, ਬਿਜਲੀ ਦਾ ਜ਼ਿਕਰ ਕਰਦੇ ਹਾਂ, ਬਿਜਲੀ ਦਾ ਅਕਸਰ ਜ਼ਿਕਰ ਸਰਕਾਰਾਂ ਵੀ ਕਰਦੀਆਂ ਹੁੰਦੀਆਂ ਨੇ। ਜਦੋਂ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ ਸਰਕਾਰ ਆਈ ਸੀ ਤਾਂ ਉਹਨਾਂ ਨੇ ਆਖਿਆ ਸੀ ਕਿ ਅਸੀਂ 300 ਯੂਨਿਟ ਫ੍ਰੀ ਬਿਜਲੀ ਦਿਆ ਕਰਾਂਗੇ ਔਰ ਜਿਹੜਾ ਵੀ ਕੋਈ ਵਿਅਕਤੀ ਫ੍ਰੀ ਬਿਜਲੀ ਤੋਂ ਵੱਧ ਇਸਤੇਮਾਲ ਕਰਿਆ ਕਰੇਗਾ, ਉਹਨੂੰ ਫਿਰ ਬਿੱਲ ਆਇਆ ਕਰੇਗਾ। ਉਸ ਤੋਂ ਬਾਅਦ ਆ ਪਿੱਛੇ ਜੇ ਫਿਰ ਇੱਕ ਫੈਸਲਾ ਵੱਡਾ ਲਿਆ ਗਿਆ, ਕਹਿੰਦੇ ਕਿ ਸਰਕਾਰ ਦੇ ਖਜ਼ਾਨੇ 'ਚ ਪੈਸੇ ਜ਼ਿਆਦਾ ਆਉਣ, ਇਸ ਕਰਕੇ ਜਿਹੜਾ 3 ਰੁਪਏ ਦੀ ਸਬਸਿਡੀ ਕੋਈ ਕਾਂਗਰਸ ਦਿੰਦੀ ਸੀ ਉਹ ਬੰਦ ਕਰ ਦਿੱਤੀ ਗਈ ਕਿ ਹੁਣ ਉਹ ਸਬਸਿਡੀ ਨਹੀਂ ਮਿਲਿਆ ਕਰੇਗੀ।
ਹੂੰ
ਸੋ ਪਰ ਜਿਸ ਤਰ੍ਹਾਂ ਫ੍ਰੀ ਬਿਜਲੀ ਮਿਲਦੀ ਉਹ ਮਿਲਦੀ ਰਹੇਗੀ, ਕਿਉਂਕਿ ਇਸ ਤਰ੍ਹਾਂ ਡਬਲ ਸਬਸਿਡੀ ਹੋ ਜਾਂਦੀ ਸੀ।
ਹੂੰ
ਹੁਣ ਸੰਧੂ ਸਾਹਿਬ, ਇੱਕ ਪਾਸੇ ਤਾਂ ਜਨਤਾ ਜਿਹੜੀ ਹੈ ਉਹ ਫ੍ਰੀ ਬਿਜਲੀ ਦਾ ਲਾਭ ਲੈ ਰਹੀ ਹੈ, ਦੂਜੇ ਪਾਸੇ ਬਿਜਲੀ ਚੋਰੀ ਤੇ ਵੀ ਬੜੇ ਮਾਮਲੇ ਸਾਹਮਣੇ ਆ ਰਹੇ ਨੇ। ਹੁਣ ਹੈਰਾਨੀਜਨਕ ਆંકੜਿਆਂ ਦੀ ਜੇ ਆਪਾਂ ਗੱਲ ਕਰੀਏ ਤਾਂ ਕਹਿੰਦੇ 2600 ਕਰੋੜ ਦੀ ਚੋਰੀ ਜਿਹੜੀ ਹੈ ਹੁਣ ਤੱਕ ਹੋ ਚੁੱਕੀ ਹੈ।
ਹੂੰ
ਕੁੰਡੀਆਂ ਲਾਉਂਦੇ ਨੇ ਲੋਕ, ਬਥੇਰਾ ਕੁਛ ਕਰਦੇ ਨੇ ਤੇ ਫਿਰ ਜਦੋਂ ਫੜੇ ਜਾਂਦੇ ਨੇ ਤਾਂ ਫਿਰ ਦਿੱਕਤ ਹੋ ਜਾਂਦੀ ਹੈ। ਜੀ।
ਸਿਮਰਨ, ਇੱਥੇ ਵੈਸੇ ਇੱਕ ਗੱਲ ਆ, ਜੇ ਆਪਾਂ ਇਹੋ ਜਿਹੀ ਟਿੱਪਣੀ ਕਰ ਦਾਂਗੇ ਤਾਂ ਕਈ ਵਾਰ ਫਿਰ ਕਿਸੇ ਦੇ ਮਨ ਨੂੰ ਠੇਸ ਪਹੁੰਚ ਜਾਂਦੀ ਹੈ। ਜਦੋਂ ਸਾਨੂੰ ਸਰਕਾਰ ਸਹੂਲਤ ਦੇ ਰਹੀ ਹੈ, ਅਸੀਂ ਲੋਕ 600 ਯੂਨਿਟ ਲੈ ਕੇ ਵੀ ਸਬਰ ਨਹੀਂ ਕਰਦੇ, ਤਾਂ ਫਿਰ ਅਸੀਂ ਸਰਕਾਰ ਨੂੰ ਕਿਵੇਂ ਕਹਿ ਸਕਦੇ ਹਾਂ ਕਿ ਸਰਕਾਰ ਨੇ ਸਾਡੇ ਲਈ ਕੁਝ ਨਹੀਂ ਕੀਤਾ?
ਹੂੰ ਹੂੰ
ਵੈਸੇ ਜਿਹੜੇ ਸਾਡੇ ਸੂਝਵਾਨ ਦਰਸ਼ਕ ਨੇ ਉਹ ਇਸ ਗੱਲ ਨੂੰ ਮੰਨਦੇ ਹੁੰਦੇ ਨੇ ਕਿ ਮੁਫਤ ਦੀਆਂ ਸਹੂਲਤਾਂ ਦੀ ਬਜਾਏ ਰੋਜ਼ਗਾਰ ਦਿੱਤਾ ਜਾਵੇ, ਨੌਜਵਾਨਾਂ ਨੂੰ ਸਹੀ ਕੰਮਕਾਜ ਦੇ ਰਾਹ ਪਾਇਆ ਜਾਵੇ, ਤਾਂ ਜੋ ਉਹ ਮੁਫਤ ਦੀ ਸਹੂਲਤ ਲੈਣ ਨਾ, ਕਿਉਂਕਿ ਜਿਹਦੀ ਜੇਬ ਦੇ ਵਿੱਚ ਪੈਸੇ ਹੋਣਗੇ ਉਹਨੂੰ ਸਹੂਲਤ ਦੀ ਲੋੜ ਨਹੀਂ ਪੈਂਦੀ।
ਜੀ। ਹੂੰ ਬਿਲਕੁਲ।
ਪਰ ਅਸੀਂ ਲੋਕ ਸਹੂਲਤਾਂ ਦੇ ਮੁਹਤਾਜ ਹੋ ਚੁੱਕੇ ਹਾਂ ਕਿ ਜਿਹੜੀ ਸਹੂਲਤ ਹੈ ਜੀ, ਆਟਾ ਦਾਲ ਸਕੀਮ ਹੋ ਗਈ ਜੀ, ਜਦੋਂ ਅਗਲੀ ਕੋਈ ਧਿਰ ਆਉਂਦੀ ਆ ਉਹ ਕਹਿੰਦੀ ਹੈ ਜੀ ਅਸੀਂ ਨਾਲ ਚਾਹ ਪੱਤੀ ਵੀ ਦਿਆਂਗੇ, ਫਲਾਣਾ ਕਰਾਂਗੇ, ਢਿਮਕਾ ਕਰਾਂਗੇ, ਬੀਬੀਆਂ ਦਾ ਸਫ਼ਰ ਫ੍ਰੀ ਕਰ ਦਿੱਤਾ ਗਿਆ, ਮਤਲਬ ਸਹੂਲਤਾਂ ਬਹੁਤ ਨੇ।
ਹੂੰ ਹੂੰ
ਪਰ ਇਹਨਾਂ ਸਹੂਲਤਾਂ ਦਾ ਸਾਨੂੰ ਇੰਨਾ ਕੁ ਨਜਾਇਜ਼ ਫਾਇਦਾ ਚੁੱਕਣ ਦੀ ਆਦਤ ਹੋ ਗਈ ਹੈ, ਸਾਰੇ ਨਹੀਂ, ਬਹੁਤ ਨੂੰ ਆਦਤ ਹੁੰਦੀ ਹੈ। ਹੁਣ 300 ਯੂਨਿਟ ਪਰ ਮਹੀਨੇ ਦੇ ਹਿਸਾਬ ਨਾਲ ਫ੍ਰੀ ਕੀਤੀ ਗਈ, 600 ਯੂਨਿਟ 2 ਮਹੀਨਿਆਂ ਦੀ, ਜਿਵੇਂ ਸਰਕਲ ਆਪਣੇ 2 ਮਹੀਨੇ ਦਾ ਪੰਜਾਬ 'ਚ ਬਿਜਲੀ ਦੇ ਬਿੱਲ ਦਾ, ਤਾਂ ਲੋਕਾਂ ਨੇ ਇੱਕੋ ਘਰ ਦੇ ਵਿੱਚ 2-2 ਮੀਟਰ ਲਵਾ ਲਏ।
ਹੂੰ ਹੂੰ ਜੀ। ਹੂੰ
ਪਿਓ ਦੇ ਨਾਮ ਦੇ ਉੱਤੇ ਜਿਹੜਾ ਮੀਟਰ ਉਹ ਵੱਖਰਾ ਸੀਗਾ, ਪੁੱਤ ਨੇ ਵੀ ਕਿਹਾ ਵੀ ਆਪਾਂ 1200 ਯੂਨਿਟ ਲੈਣੀ ਆ ਤਾਂ ਮੈਂ ਵੀ ਲਵਾ ਲਾਂ।
ਹੂੰ
ਇੱਕ ਤਾਂ ਉਹ ਸਾਡੀ ਵੱਡੀ ਚੋਰੀ ਹੋ ਗਈ ਕਿ ਅਸੀਂ ਸਰਕਾਰ ਨੂੰ ਬੇਵਕੂਫ ਬਣਾਤਾ।
ਜੀ।
ਦੂਜੇ ਪਾਸੇ ਇਹ ਜਿਹੜਾ ਹੋ ਗਿਆ ਸਿਸਟਮ ਕਿ ਮਤਲਬ ਅਸੀਂ ਕੁੰਡੀਆਂ ਲਾ ਰਹੇ ਹਾਂ ਅਜੇ ਵੀ, ਤੇ ਇੱਕ ਡਰ ਇਹ ਵੀ ਹੈ 600 ਯੂਨਿਟ ਤੋਂ ਉੱਤੇ ਨਾ ਲੰਘ ਜੇ, ਨਹੀਂ ਤਾਂ 600 ਯੂਨਿਟ ਦਾ ਸਾਨੂੰ ਬਿੱਲ ਭਰਨਾ ਪੈ ਜਾਣਾ, ਉਹ ਵੀ ਇੱਕ ਮਨ ਦੇ ਵਿੱਚ ਡਰ ਹੈ।
ਹੂੰ
ਪਰ ਕੁੰਡੀਆਂ ਜਿਹੜੇ ਲੋਕ ਲਾਉਂਦੇ ਨੇ ਉਹਨਾਂ ਨੂੰ ਥੋੜ੍ਹਾ ਬਹੁਤ ਸੋਚਣਾ ਚਾਹੀਦਾ ਹੈ ਕਿ ਇੱਕ ਪਾਸੇ ਅਸੀਂ ਕਹਿੰਦੇ ਹਾਂ ਕਿ ਬਿਜਲੀ ਆਉਂਦੀ ਨਹੀਂ, ਦੂਜੇ ਪਾਸੇ ਅਸੀਂ ਕੁੰਡੀਆਂ ਵੀ ਲਾ ਲੈਂਦੇ ਹਾਂ, ਫਿਰ ਅਸੀਂ 600 ਯੂਨਿਟ ਮੁਫਤ ਵੀ ਲੈ ਲੈਂਦੇ ਹਾਂ।
ਹੂੰ
ਤਾਂ ਘੱਟੋ ਘੱਟ ਇਹ ਤਾਂ ਸੋਚੋ ਕਿ ਉਹ ਜਿਹੜਾ ਭਰਪਾਈ ਹੈ, ਜਿਹੜਾ ਤੁਹਾਡੇ ਤੇ ਮੁਫਤ ਦੇ ਵਿੱਚ ਸਰਕਾਰ ਸਕੀਮ ਲੈ ਕੇ ਆਈ ਹੈ, ਉਹ ਕਿੱਥੋਂ ਸਰਕਾਰ ਨੇ ਪੈਸਾ ਭਰਨਾ? ਸਰਕਾਰ ਨੇ ਵੀ ਤੁਹਾਡੇ ਤੋਂ ਕਿਸੇ ਨਾ ਕਿਸੇ ਤਰੀਕੇ ਨਾਲ ਟੈਕਸ ਲੈ ਕੇ ਪੈਸਾ ਭਰਨਾ ਹੈ।
ਜੀ।
ਆ ਪਿੱਛੇ ਜੇ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਵਧੀਆਂ ਤਾਂ ਹਾਹਾਕਾਰ ਮਚ ਗਈ ਵੀ ਪੈਟਰੋਲ ਡੀਜ਼ਲ ਮਹਿੰਗਾ ਕਰਤਾ ਜੀ ਪੰਜਾਬ ਸਰਕਾਰ ਨੇ।
ਹੂੰ ਹੂੰ
ਇਹੀ ਮਤਲਬ ਹੁੰਦਾ ਹੈ ਕਿ ਜਦੋਂ ਤੁਹਾਨੂੰ ਇੱਕ ਸਕੀਮ ਮਿਲਦੀ ਹੈ ਤਾਂ ਦੂਜੀ ਦਾ ਥੋੜ੍ਹਾ ਜਿਹਾ ਤੁਹਾਨੂੰ ਨੁਕਸਾਨ ਝੇਲਣਾ ਪੈਣਾ, ਕਿਉਂਕਿ ਸਰਕਾਰ ਦਾ ਆਪਣਾ ਕਮਾਈ ਦਾ ਸਾਧਨ ਕੋਈ ਨਹੀਂ ਹੈ, ਉਹਨਾਂ ਨੇ ਤੁਹਾਡੇ ਤੋਂ ਹੀ ਕਮਾਉਣਾ ਹੈ।
ਜੀ।
ਮਾਈਨਿੰਗ ਵਾਲੇ ਦੇ ਵਿੱਚੋਂ ਰੈਵਨਿਊ ਉਹਨਾਂ ਨੇ ਲੈਣਾ ਹੈ, ਆਬਕਾਰੀ ਨੀਤੀ ਦੇ ਵਿੱਚ ਉਹਨਾਂ ਨੇ ਰੈਵਨਿਊ ਲੈਣਾ, ਜਿਹੜੇ ਸ਼ਰਾਬ ਦੀ ਖਰੀਦੋ ਫਰੋਖਤ ਹੋਣੀ ਆ ਉਹਦੇ ਵਿੱਚ ਜਿਹੜਾ ਰੈਵਨਿਊ ਆਉਣਾ, ਉਹਦੇ ਨਾਲ ਸਰਕਾਰ ਚੱਲਣੀ ਆ। ਹੋਰ ਵੀ ਕਈ ਸਰਕਾਰ ਦੇ ਸੋਰਸ ਹੁੰਦੇ ਨੇ ਇਨਕਮ ਦੇ, ਪਰ ਅਸੀਂ ਸਰਕਾਰ ਦਾ ਸਾਥ ਦਈਏ। ਜੇਕਰ ਸਾਨੂੰ 600 ਯੂਨਿਟ ਮੁਫਤ ਮਿਲੀ ਆ ਤਾਂ ਕੁੰਡੀਆਂ ਲਾ ਕੇ ਉਹਦਾ ਆਪਾਂ ਕਿਉਂ ਨੁਕਸਾਨ ਕਰਨਾ ਹੈ, ਕਿਉਂਕਿ ਤੁਹਾਡੇ ਤੇ ਵੀ ਕੱਲ੍ਹ ਨੂੰ ਕਾਰਵਾਈ ਹੋ ਸਕਦੀ ਹੈ। ਸਿਮਰਨ, ਅੰਕੜਿਆਂ ਦੀ ਗੱਲ ਕਰੀਏ ਤਾਂ ਜਿਹਦੇ ਵਿੱਚ ਤਰਨਤਾਰਨ ਸਰਕਲ ਆਉਂਦਾ ਤਾਂ ਉਹਦੇ 4, ਇਸ ਤੋਂ ਇਲਾਵਾ ਫਿਰੋਜ਼ਪੁਰ ਤੇ ਅੰਮ੍ਰਿਤਸਰ ਅਤੇ ਸੰਗਰੂਰ ਸਰਕਲ ਦੇ 3-3 ਡਿਵੀਜ਼ਨਾਂ ਦੇ ਵਿੱਚ ਇਹ ਮਾਮਲੇ ਸਭ ਤੋਂ ਵੱਧ ਪਾਏ ਗਏ ਨੇ ਤੇ ਅੰਕੜੇ ਵੀ ਕੋਈ ਬਹੁਤੇ ਨਹੀਂ। ਜੇਕਰ ਆਪਾਂ ਮੀਡੀਆ ਰਿਪੋਰਟਸ ਦੀ ਗੱਲ ਕਰੀਏ ਤਾਂ ਉਹਦੇ ਮੁਤਾਬਕ ਭਿੱਖੀਵਿੰਡ, ਪੱਟੀ, ਜ਼ੀਰਾ ਡਿਵੀਜ਼ਨਾਂ ਦੇ ਵਿੱਚ ਹਰ ਇੱਕ ਨੇ 110 ਕਰੋੜ ਰੁਪਏ ਦੀ ਰਾਸ਼ੀ ਪਾਰ ਕਰ ਲਈ ਹੈ, ਜਿਹੜੇ ਚੋਰੀ ਵਾਲੇ ਮਾਮਲੇ ਸਾਹਮਣੇ ਆ ਰਹੇ ਨੇ, ਯਾਨੀ ਕਿ ਬਿਜਲੀ ਬੋਰਡ ਨੂੰ ਸਿੱਧਾ ਘਾਟਾ ਪੈ ਰਿਹਾ ਹੈ।
ਹੂੰ ਜੀ।
ਤੇ ਜਿਸ ਤੋਂ ਬਾਅਦ ਦੇ ਵਿੱਚ ਆਪਾਂ ਇੱਕ ਪੱਛਮੀ ਅੰਮ੍ਰਿਤਸਰ ਦੀ ਗੱਲ ਕਰ ਲਈਏ ਤਾਂ ਉਹਦੇ ਵਿੱਚ 92 ਕਰੋੜ ਰੁਪਏ ਦੀ ਰਾਸ਼ੀ ਹੈ। ਇਹਨਾਂ ਚਾਰ ਡਿਵੀਜ਼ਨਾਂ ਦੇ ਵਿੱਚ ਜਿਹੜੀ ਕੁੱਲ ਰਾਸ਼ੀ ਹੈ ਉਹ 435 ਕਰੋੜ ਦੀ ਹੋ ਜਾਂਦੀ ਹੈ, ਜਿਹੜਾ ਬਿਜਲੀ ਬੋਰਡ ਨੂੰ ਸਿੱਧਾ ਚੂਨਾ ਲਗਾਇਆ ਜਾ ਰਿਹਾ ਹੈ, ਜਿਹੜੇ ਲੋਕ ਕੁੰਡੀਆਂ ਲਗਾਉਂਦੇ ਨੇ, ਬਿਜਲੀ ਦੀ ਦੁਰਵਰਤੋਂ ਕਰਦੇ ਨੇ। ਹੁਣ ਤੁਸੀਂ ਅਕਸਰ ਦੇਖਿਆ ਹੋਣਾ ਕਿ ਏਸੀਆਂ ਦੀ ਜਿਹੜੀ ਡਿਮਾਂਡ ਬੜੀ ਵੱਧ ਗਈ, ਲਗਾਤਾਰ ਏਸੀ ਵਿਕਣੇ ਸ਼ੁਰੂ ਹੋ ਗਏ, ਹਰ ਘਰ ਦੇ ਵਿੱਚ ਦੋ ਕਮਰੇ ਨੇ ਤਾਂ ਦੋ ਏਸੀ ਲੱਗ ਗਏ।
ਹੂੰ
ਤੇ ਹੁਣ ਗਰਮੀ ਆਉਣੀ ਆ ਤਾਂ ਰੂਮ ਹੀਟਰ ਵੀ ਹਰ ਕਮਰੇ ਦੇ ਵਿੱਚ ਚੱਲਣਾ ਹੀ ਚੱਲਣਾ ਹੈ।
ਬਿਲਕੁਲ।
ਇਲੈਕਟ੍ਰਿਕ ਜਿਹੜੇ ਚੁੱਲ੍ਹੇ ਸੀਗੇ ਉਹ ਗੈਸ ਲੋਕ ਪਰੇ ਕਰ ਦਿੰਦੇ ਨੇ ਤੇ ਉਹਨਾਂ ਦੇ ਉੱਤੇ ਕੰਮ ਸ਼ੁਰੂ ਹੋ ਜਾਂਦਾ ਹੈ। ਤਾਂ ਪੇਂਡੂ ਇਲਾਕਿਆਂ ਦੇ ਵਿੱਚ ਵੀ ਬਿਜਲੀ ਚੋਰੀ ਦੇ ਜਿਹੜੇ ਮਾਮਲੇ ਕਾਫੀ ਸਾਹਮਣੇ ਆਉਂਦੇ ਨੇ, ਸ਼ਹਿਰੀ ਇਲਾਕਿਆਂ ਦੇ ਵਿੱਚ ਵੀ ਆ ਰਹੇ ਨੇ, ਪਰ ਸਰਕਾਰ ਵਾਸਤੇ, ਬਿਜਲੀ ਵਿਭਾਗ ਵਾਸਤੇ ਇਹ ਜਿਹੜਾ ਕੁੰਡੀ ਲਾਉਣ ਵਾਲਾ ਕੰਮ ਆ ਸਿਰਦਰਦੀ ਬਣਿਆ ਹੋਇਆ ਹੈ, ਜਿਹਦੇ ਨਾਲ ਸਿੱਧੀ ਢਾਹ ਲੱਗਦੀ ਹੈ ਕਿ ਖਰਚਾ ਜਿਹੜਾ ਉਹ ਕਿਵੇਂ ਪੂਰਾ ਕਰਨਾ। ਇੱਕ ਪਾਸੇ ਅਸੀਂ ਮੁਫਤ ਦੀ ਸਹੂਲਤ ਲੈ ਰਹੇ ਹਾਂ ਤੇ ਦੂਜੇ ਪਾਸੇ ਅਸੀਂ ਫਿਰ ਵੀ ਬਿਜਲੀ ਚੋਰੀ ਕਰ ਰਹੇ ਹਾਂ।
ਜੀ।
ਸੰਧੂ ਸਾਹਿਬ, ਇਹ ਤਾਂ ਰਹੀ ਬਿਜਲੀ ਚੋਰੀ ਦੀ ਗੱਲ। ਗੱਲ ਕਰਦੇ ਹਾਂ ਪੰਜਾਬ ਦੀਆਂ ਜੇਲ੍ਹਾਂ ਦੀ ਮੁੜ ਤੋਂ। ਕੇਂਦਰੀ ਜੇਲ੍ਹ ਹੈ ਗੋਇੰਦਵਾਲ ਦੀ, ਚਰਚਾ ਦਾ ਵਿਸ਼ਾ ਬਣੀ ਰਹਿੰਦੀ ਹੈ, ਕੋਈ ਨਾ ਕੋਈ ਖਬਰ ਉੱਥੋਂ, ਕੋਈ ਨਾ ਕੋਈ ਵਾਰਦਾਤ ਦਾ ਅਕਸਰ ਆਪਾਂ ਜ਼ਿਕਰ ਕਰਦੇ ਰਹਿੰਦੇ ਹਾਂ। ਪੰਜਾਬ ਦੇ ਵਿੱਚ ਇਕੱਲੀ ਗੋਇੰਦਵਾਲ ਹੀ ਨਹੀਂ, ਬਹੁਤ ਸਾਰੀਆਂ ਅਜਿਹੀਆਂ ਜੇਲ੍ਹਾਂ ਨੇ, ਫਿਰੋਜ਼ਪੁਰ ਜੇਲ੍ਹ ਹੋ ਗਈ, ਨਾਭਾ ਜੇਲ੍ਹ ਜਾਂ ਬਠਿੰਡਾ ਦੀਆਂ ਜੇਲ੍ਹਾਂ ਦੀ ਗੱਲ ਕਰੀਏ ਤਾਂ ਕੁਝ ਨਾ ਕੁਝ ਨਾ ਇੱਥੇ ਵਾਪਰਦਾ ਹੀ ਰਹਿੰਦਾ ਹੈ ਔਰ ਚਰਚਾ ਦੇ ਵਿੱਚ ਰਹਿੰਦੀਆਂ ਹੀ ਨੇ ਇਹ ਜੇਲ੍ਹਾਂ। ਸੋ ਜ਼ਿਆਦਾਤਰ ਵੱਡੇ ਵੱਡੇ ਕੁਖਿਆਤ ਗੈਂਗਸਟਰ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਹਾਂ, ਉਹ ਵੀ ਇੱਥੇ ਹੀ ਹੁੰਦੇ ਨੇ। ਸੋ ਇਹਨਾਂ ਜੇਲ੍ਹਾਂ ਦੇ ਵਿੱਚ ਚੈਕਿੰਗ ਵੀ ਚੱਲਦੀ ਰਹਿੰਦੀ ਹੈ। ਹੁਣ ਕਹਿੰਦੇ ਕਿ 11 ਮੋਬਾਈਲ ਫੋਨ, 7 ਸਿਮ ਤੇ 3 ਏਅਰਫੋਨ ਜਿਹੜੇ ਹੁੰਦੇ ਨੇ ਉਹ ਬਰਾਮਦ ਕੀਤੇ ਗਏ ਨੇ ਇਹਨਾਂ ਦੇ ਕੋਲੋਂ। ਔਰ ਅਕਸਰ ਇਹ ਵੀ ਸਵਾਲ ਉੱਠਦੇ ਨੇ ਕਿ ਇਹ ਫੋਨ ਅੰਦਰ ਜਾਂਦੇ ਕਿਵੇਂ ਨੇ, ਔਰ ਫਿਰ ਕਾਲੀਆਂ ਭੇਡਾਂ ਦਾ ਜ਼ਿਕਰ ਹੁੰਦਾ ਹੈ।
ਬਿਲਕੁਲ ਸਿਮਰਨ, ਗੋਇੰਦਵਾਲ ਸਾਹਿਬ ਦੀ ਇਕੱਲੀ ਜੇਲ੍ਹ ਨਹੀਂ, ਇਸ ਤੋਂ ਇਲਾਵਾ ਫਿਰੋਜ਼ਪੁਰ ਤੇ ਫਰੀਦਕੋਟ ਦੀ ਜੇਲ੍ਹ ਬੜੀ ਸੁਰਖੀਆਂ ਦੇ ਵਿੱਚ ਰਹਿੰਦੀ ਹੈ।
ਹੂੰ ਜੀ।
ਫਰੀਦਕੋਟ ਵਾਲੀ ਜੇਲ੍ਹ ਦੇ ਬਾਹਰਲੇ ਪਾਸੇ ਕਹਿੰਦੇ ਜੀ ਪਿੱਛੇ ਜੇ ਕੁਝ ਲੋਕਾਂ ਨੂੰ ਇੱਕ ਪਹਿਚਾਣ ਕੀਤੀ ਗਈ ਸੀ ਕਿ ਉਹ ਬਾਹਰੋਂ ਅੰਦਰ ਸੁੱਟਦੇ ਸੀ ਸਮਾਨ।
ਹੂੰ
ਕੁਝ ਲੋਕ ਲਿਫਾਫਿਆਂ ਦੇ ਵਿੱਚ, ਕਈ ਥਾਵਾਂ ਦੇ ਉੱਤੇ ਤਾਂ ਸ਼ੈੱਡਾਂ ਦੇ ਵਿੱਚੋਂ ਜਾਂ ਕਿਤੋਂ ਵੀ ਜੇਲ੍ਹ ਦੀਆਂ ਹਾਤਿਆਂ ਦੇ ਵਿੱਚੋਂ ਕੁਝ ਅਜਿਹੇ ਬੈਗ ਮਿਲੇ ਲਵਾਰਸ, ਜਿਨ੍ਹਾਂ ਦੇ ਵਿੱਚ ਕਾਫੀ ਸਮਾਨ ਨਿਕਲਿਆ ਸੀ। ਤੇ ਨਸ਼ਾ ਵੀ ਕੋਈ ਖਾਸ ਵੱਡਾ ਨਹੀਂ, ਜਿਹੜੇ ਆ ਜਰਦਾ ਵਗੈਰਾ ਹੋ ਗਿਆ, ਬੀੜੀਆਂ, ਸਿਗਰਟਾਂ, ਇਹੋ ਚੀਜ਼ਾਂ ਅੰਦਰ ਪਹੁੰਚਦੀਆਂ ਨੇ, ਪਰ ਪਹੁੰਚਾਉਂਦਾ ਕੌਣ ਆ ਇਹ ਅਜੇ ਤੱਕ ਪਤਾ ਨਹੀਂ ਲੱਗਿਆ।
ਹੂੰ
ਹਾਲਾਂਕਿ ਜੇਲ੍ਹ ਦੇ ਵਿੱਚ ਕੈਮਰੇ ਤੱਕ ਲੱਗੇ ਹੋਏ ਨੇ, ਸਾਰੀਆਂ ਕਾਰਵਾਈਆਂ ਹੁੰਦੀਆਂ ਨੇ, ਜੈਮਰ ਵੀ ਕਈ ਜੇਲ੍ਹਾਂ ਦੇ ਵਿੱਚ ਲੱਗੇ ਹੋਏ ਨੇ, ਪਰ ਉਹਦੇ ਬਾਵਜੂਦ ਮੋਬਾਈਲ ਚੱਲਦੇ ਕਿਵੇਂ ਨੇ, ਨੈਟਵਰਕ ਉੱਥੇ ਕੰਮ ਕਿਵੇਂ ਕਰਦੇ ਨੇ? ਤੇ ਜੇਕਰ 11-11 ਮੋਬਾਈਲ ਬਰਾਮਦ ਹੋਣਗੇ ਤਾਂ ਫਿਰ ਤਾਂ ਆਏ ਦਿਨ ਤਲਾਸ਼ੀ ਕਰੋ ਤਾਂ ਆਏ ਦਿਨ ਹੀ ਮੋਬਾਈਲ ਕੋਈ ਨਾ ਕੋਈ ਉੱਥੋਂ ਮਿਲ ਸਕਦਾ ਹੈ।
ਬਿਲਕੁਲ।
ਇਸ ਕਰਕੇ ਗੋਇੰਦਵਾਲ ਸਾਹਿਬ ਦੀ ਜੇਲ੍ਹ ਸੁਰਖੀਆਂ ਦੇ ਵਿੱਚ ਆਈ ਹੈ, ਜਿੱਥੇ ਹੁਣ ਤਾਜ਼ਾ 11 ਮੋਬਾਈਲ, 7 ਸਿਮ ਤੇ 3 ਏਅਰਫੋਨ ਜਿਹੜੇ ਨੇ ਉਹ ਬਰਾਮਦ ਕੀਤੇ ਗਏ ਨੇ। ਰੂਟੀਨ ਚੈਕਿੰਗ ਸੀਗੀ, 2 ਅਕਤੂਬਰ ਦਾ ਦਿਨ ਸੀਗਾ, ਛੁੱਟੀ ਕਰਕੇ ਸਾਰਿਆਂ ਨੂੰ ਹੁੰਦਾ ਵੀ ਚਲੋ ਆਪਣਾ ਕੰਮਕਾਜ ਆ, ਇੱਕ ਗਾਂਧੀ ਜਯੰਤੀ ਮਨਾਈ ਜਾ ਰਹੀ ਹੈ, ਸਮਾਗਮ ਹੋਣਗੇ, ਪਰ ਜੇਲ੍ਹ ਦੇ ਵਿੱਚ ਅਚਨਚੇਤ ਚੈਕਿੰਗ ਹੋ ਜਾਂਦੀ ਹੈ।
ਹੂੰ
ਕੁਝ ਕੁ ਬੈਰਕਾਂ ਦੇ ਵਿੱਚ ਚੈਕਿੰਗ ਹੁੰਦੀ ਹੈ। ਬੈਰਕ ਨੰਬਰ 6 ਦੇ ਵਿੱਚ ਵੱਖ-ਵੱਖ ਜਿਹੜੇ ਕੰਪਨੀਆਂ ਦੇ 3 ਟੱਚ ਮੋਬਾਈਲ ਬਰਾਮਦ ਹੋ ਜਾਂਦੇ ਨੇ। ਇਸ ਤੋਂ ਇਲਾਵਾ ਬੈਰਕ ਨੰਬਰ 7 ਹੋ ਗਈ, ਬੈਰਕ ਨੰਬਰ 2, ਤਾਂ ਉੱਥੋਂ ਵੀ ਕਾਫੀ ਸਮਾਨ ਜਿਹੜਾ ਉਹ ਬਰਾਮਦ ਹੋ ਜਾਂਦਾ ਹੈ।
ਹੂੰ
ਫਿਲਹਾਲ 3 ਜਣਿਆਂ ਦੇ ਉੱਤੇ ਕੇਸ ਦਰਜ ਹੋ ਗਿਆ ਹੈ, 3 ਨੂੰ ਇਹਦੇ ਵਿੱਚ ਨਾਮਜ਼ਦ ਕਰ ਲਿਆ ਗਿਆ ਹੈ। ਗੋਇੰਦਵਾਲ ਸਾਹਿਬ ਦੀ ਉਹੀ ਜੇਲ੍ਹ ਹੈ ਜਿੱਥੇ ਸਿੱਧੂ ਮੂਸੇਵਾਲਾ ਕਤਲ ਮਾਮਲੇ ਦੇ ਵਿੱਚ ਨਾਮਜ਼ਦ ਕੁਝ ਸ਼ੂਟਰਾਂ ਨੂੰ, ਗੈਂਗਸਟਰਾਂ ਨੂੰ ਰੱਖਿਆ ਗਿਆ ਸੀ।
ਜੀ।
ਦੂਜੀ ਧਿਰ ਦੇ ਨਾਲ ਉਹਨਾਂ ਦੀ ਲੜਾਈ ਹੁੰਦੀ ਹੈ, ਇੰਨੀ ਕੁ ਖੂਨੀ ਝੜਪ ਹੁੰਦੀ ਹੈ ਕਿ ਦੋ ਜਿਹੜੇ ਨਾਮਜ਼ਦ ਵਿਅਕਤੀ ਹੋਣ, ਐਡਾ ਵੱਡਾ ਕੇਸ ਹੋਵੇ, ਐਡੀ ਵੱਡੀ ਹਸਤੀ ਦਾ ਮਰਡਰ ਹੋਇਆ ਹੋਵੇ ਤਾਂ ਉਹ ਮਾਰੇ ਜਾਣ।
ਹੂੰ ਜੀ।
ਜਦੋਂ ਅਜਿਹੇ ਜਿਹੜੇ ਵੱਡੇ ਗੈਂਗਸਟਰ ਜਾਂ ਸ਼ੂਟਰ ਹੁੰਦੇ ਨੇ, ਉਹ ਜਦੋਂ ਅਜਿਹੀ ਵਾਰਦਾਤ ਦੇ ਵਿੱਚ ਮਾਰੇ ਜਾਂਦੇ ਆ ਤਾਂ ਕਈ ਕੁਝ ਆਪਣੇ ਅੰਦਰ ਹੀ ਲੈ ਜਾਂਦੇ ਨੇ, ਮਨਾਂ ਦੇ ਵਿੱਚ ਰਹਿ ਜਾਂਦਾ ਹੈ, ਕੁਝ ਸਵਾਲ ਪੁੱਛਣੇ ਸੀ, ਕੁਝ ਕਾਫੀ ਮਤਲਬ ਕੇਸ ਪ੍ਰਭਾਵਿਤ ਹੁੰਦਾ ਹੈ।
ਹੂੰ ਹੂੰ
ਤਾਂ ਉਦੋਂ ਵੀ ਸਵਾਲ ਖੜੇ ਹੋਏ ਸੀ ਤੇ ਹੁਣ ਗੋਇੰਦਵਾਲ ਸਾਹਿਬ ਦੀ ਜੇਲ੍ਹ ਦੇ ਵਿੱਚੋਂ ਇਹ ਜਿਹੜਾ ਸਮਾਨ ਮਿਲਿਆ ਆਪਣੇ ਆਪ ਦੇ ਵਿੱਚ ਸਵਾਲ ਖੜੇ ਕਰਦਾ ਹੈ। ਤੇ ਦੂਜਾ ਫਿਰੋਜ਼ਪੁਰ ਦੀ ਜੇਲ੍ਹ ਦੇ ਵਿੱਚੋਂ ਤਾਂ ਹਜ਼ਾਰਾਂ ਕਾਲਸ ਹੋ ਗਈਆਂ, ਕਿਸੇ ਨੇ ਪੁੱਛਿਆ ਤੱਕ ਨਹੀਂ।
ਹੂੰ
ਫਰੀਦਕੋਟ ਦੀ ਜੇਲ੍ਹ ਦੇ ਵਿੱਚੋਂ ਲਗਾਤਾਰ ਮੋਬਾਈਲ ਬਰਾਮਦ ਹੁੰਦੇ ਨੇ।
ਤੇ ਲਾਰੈਂਸ ਬਿਸ਼ਨੋਈ ਦੀ ਪਿੱਛੇ ਜਿਹੜੀ ਇੰਟਰਵਿਊ ਦਾ ਮਾਮਲਾ ਸੀਗਾ, ਉਹ ਇੱਕ ਰਿਪੋਰਟ ਜਿਹੜੀ ਸਿੱਟ ਨੇ ਪੇਸ਼ ਕੀਤੀ ਤਾਂ ਉਹਦੇ ਮੁਤਾਬਕ CIA staff Kharar ਦੇ ਵਿੱਚੋਂ ਉਹ ਇੰਟਰਵਿਊ ਹੋ ਗਈ। ਰਾਜਸਥਾਨ ਦੀ ਜੈਪੁਰ ਜੇਲ੍ਹ ਦੇ ਵਿੱਚੋਂ ਦੂਜਾ ਕਹਿੰਦੇ ਪਾਰਟ ਉਹਦਾ ਹੋ ਗਿਆ। ਤਾਂ ਕੁੱਲ ਮਿਲਾ ਕੇ ਜੇਲ੍ਹਾਂ ਦੀ ਸੁਰੱਖਿਆ ਨੂੰ ਲੈ ਕੇ ਸਵਾਲ ਖੜੇ ਹੁੰਦੇ ਨੇ, ਪਰ ਸੁਰੱਖਿਆ ਕਰੇਗਾ ਕੌਣ, ਕਿਸ ਤਰ੍ਹਾਂ ਦੇ ਨਾਲ ਉੱਥੇ ਸਖਤੀ ਕੀਤੀ ਜਾਵੇ, ਇਹ ਅਜੇ ਤੱਕ ਕਿਸੇ ਦੇ ਵੀ ਸਮਝ ਨਹੀਂ ਆਇਆ।
ਜੀ ਬਿਲਕੁਲ ਸੰਧੂ ਸਾਹਿਬ, ਹੁਣੇ ਹੁਣੇ ਕੈਬਨਿਟ ਮਿਨਿਸਟਰੀ ਬਦਲ ਕੇ ਹਟੀ ਹੈ ਤੇ ਜੇਲ੍ਹ ਮੰਤਰੀ ਵੀ ਆਪਣੇ ਬਦਲ ਕੇ ਹਟੇ ਨੇ। ਸੋ ਉਮੀਦ ਕੀਤੀ ਜਾ ਰਹੀ ਹੈ ਕਿ ਚਾਰਜ ਸੰਭਾਲ ਚੁੱਕੇ ਨੇ, ਹੌਲੀ ਹੌਲੀ ਫਿਰ ਜੇਲ੍ਹਾਂ ਦੇ ਵਿੱਚ ਜ਼ਰੂਰ ਇਹ ਸੁਧਾਰ ਕੀਤਾ ਜਾਵੇਗਾ ਤੇ ਇਦਾਂ ਦੀਆਂ ਖਬਰਾਂ ਤਾਂ ਘੱਟੋ ਘੱਟ ਆਪਾਂ ਨੂੰ ਨਹੀਂ ਵੇਖਣ ਨੂੰ ਮਿਲਣਗੀਆਂ। ਸੋ ਸੰਧੂ ਸਾਹਿਬ, ਪ੍ਰੋਗਰਾਮ ਦਾ ਸਮਾਂ ਸਮਾਪਤ ਹੋ ਗਿਆ ਜੀ। ਸਾਡੇ ਨਾਲ ਇਸ ਪ੍ਰੋਗਰਾਮ 'ਚ ਜੁੜਨ ਵਾਸਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਜੀ, ਬਹੁਤ ਬਹੁਤ ਸ਼ੁਕਰੀਆ।
ਸਾਡੇ ਦਰਸ਼ਕਾਂ ਦਾ ਵੀ ਬਹੁਤ ਸ਼ੁਕਰੀਆ, ਰੋਜ਼ਾਨਾ ਇਸ ਪ੍ਰੋਗਰਾਮ ਨੂੰ ਵੇਖਦੇ ਨੇ, ਪਸੰਦ ਕਰਦੇ ਨੇ, ਪਿਆਰ ਦਿੰਦੇ ਨੇ, ਆਪਣਾ ਸਮਰਥਨ ਦਿੰਦੇ ਨੇ। ਕੱਲ ਫਿਰ ਹਾਜ਼ਰ ਹੋਵਾਂਗੇ ਵੱਡੀਆਂ ਵੱਡੀਆਂ ਖਬਰਾਂ ਲੈ ਕੇ। ਮੈਨੂੰ ਦਿਓ ਇਜਾਜ਼ਤ, ਧੰਨਵਾਦ।